ਜੈ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆ ਰਹੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮੇਰਾ ਨਵਾਂ ਸ਼ਬਦ ਆਪ ਸਭ ਸੰਗਤਾਂ ਦੀ ਝੋਲੀ ਵਿੱਚ DPW records company ਦੇ ਸਹਿਯੋਗ ਨਾਲ ਪਾਇਆ ਜਾ ਰਿਹਾ ਹੈ, ਜਿਸ ਨੂੰ ਆਪਣੇ ਸੋਹਣੇ ਸੋਹਣੇ ਸ਼ਬਦਾਂ ਦੇ ਗੁਲਦਸਤੇ ਵਿੱਚ ਪਰੋ ਕੇ ਸਾਨੂੰ ਦਿੱਤਾ ਹੈ ਸਤਿਕਾਰਯੋਗ ਗੀਤਕਾਰ ਚੰਨ ਗੁਰਾਇਆਂ ਵਾਲਾ ਜੀ ਨੇ, ਜੋ ਕਿ ਬਹੁਤ ਹੀ ਮੰਨੀ ਪਰਮੰਨੀ ਕਲਮ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਔਰ ਨਾਲ ਹੀ ਮੈਂ ਧੰਨਵਾਦ ਕਰਦੀ ਆਪਣੇ ਬੈਡਫੋਰਡ ਦੀ ਸ੍ਰੀ ਗੁਰੂ ਰਵਿਦਾਸ ਸਭਾ ਬੈਡਫੋਰਡ ਦਾ, ਜਸਵਿੰਦਰ ਪ੍ਰਧਾਨ ਜੀ ਦਾ, ਬਿੰਦਰ ਭਰੋਲੀ ਜੀ ਦਾ ਔਰ ਧੰਮਾ ਪਾਂਸਟੇ ਵਾਲਾ ਜੀ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਨਵਾਂ ਸ਼ਬਦ ਰਿਲੀਜ਼ ਕਰਨ ਜਾ ਰਹੇ ਹਾਂ। ਔਰ ਮੈਨੂੰ ਪੂਰਾ ਯਕੀਨ ਹੈ ਤੁਸੀਂ ਲਾਸਟ ਈਅਰ ਦੇ ਵਾਂਗ ਸਭ ਸੰਗਤਾਂ ਦੇਣ ਵਧਾਈਆਂ ਮੇਰੇ ਸ਼ਬਦ ਨੂੰ ਜੋ ਮਾਣ ਬਖਸ਼ਿਆ ਸੀ, ਉਸੇ ਤਰ੍ਹਾਂ ਤੁਸੀਂ ਇਸ ਨੂੰ ਵੀ ਓਨਾ ਹੀ ਮਾਣ ਬਖਸ਼ੋਗੇ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।